ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਇੱਕ ਐਸੇ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ ਜੀ, ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਨੇ ਇੱਥੇ ਚਰਨ ਪਾਏ ਸੀਗੇ ਤੇ ਇੱਥੇ ਆ ਕੇ ਘੋੜਾ ਵੀ ਬੰਨ੍ਹਿਆ ਸੀਗਾ, ਤੇ ਉਹ ਸਥਾਨ ਤੁਹਾਨੂੰ ਦਿਖਾਉਂਦੇ ਹਾਂ। ਅੱਜ ਵੀ ਉਹ ਜਗ੍ਹਾ, ਜਿਹੜਾ ਅੱਜ ਉਹ ਜੰਡ ਆ ਇੱਕ ਜਿਹੜਾ ਕਿੱਲਾ ਗੱਡ ਕੇ ਘੋੜਾ ਬੰਨ੍ਹਿਆ ਸੀਗਾ, ਅੱਜ ਵੀ ਉਹ ਜੰਡ ਉਸੇ ਤਰ੍ਹਾਂ ਗਾ, ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਜੰਡ ਦੇ। ਤੇ ਆਜੋ ਫਿਰ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ ਜੀ, ਆਹ ਜੰਡ ਸਾਹਿਬ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਇਸ ਜੰਡ ਦੇ ਨਾਲ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਆਹ ਦੇਖੋ ਜੀ, ਇਹ ਜੰਡ ਉਦਾਂ ਹੀ ਪਿਆ ਹੈਗਾ ਬਿਲਕੁਲ, ਇਹੀ ਉਹ ਜੰਡ ਹੈ ਜੀ। ਆ ਦੇਖ ਸਕਦੇ ਹੋਗੇ, ਬਿਲਕੁਲ ਹਰਾ ਭਰਾ ਗਾ, ਬਿਲਕੁਲ ਹਰਾ ਭਰਾ ਰੁਕਿਆ ਹੋਇਆ ਖੜਿਆ ਹੋਇਆ ਹੈਗਾ। ਦੇਖੋ, ਇੱਧਰ ਗੁਰੂ ਸਾਹਿਬ ਜੀ ਦੀ ਫੋਟੋ ਲੱਗੀ ਹੋਈ ਹੈ ਜੀ। ਵਾਹਿਗੁਰੂ ਜੀ, ਤੁਸੀਂ ਦਰਸ਼ਨ ਕਰ ਲਓ, ਜੋ ਵੀ ਤੁਹਾਡੇ ਮਨ ਦੀਆਂ ਮੁਰਾਦਾਂ ਤੁਸੀਂ ਪੂਰੀਆਂ ਕਰੋ ਇੱਥੇ ਆ ਕੇ ਜੀ। ਦੇਖੋ ਜੀ ਸੰਗਤ ਜੀ, ਕਰ ਲਓ ਦਰਸ਼ਨ। ਆਹ ਉਹ ਜੰਡ ਆ ਜੀ, ਜਿੱਥੇ ਕਿ ਇਹ ਉਹ ਕਿੱਲਾ ਗੱਡਿਆ ਸੀਗਾ ਜਿਹਦੇ ਨਾਲ ਘੋੜਾ ਬੰਨਿਆ ਸੀਗਾ, ਤੇ ਅੱਜ ਉਹ ਵਿਸ਼ਾਲ ਜਿਹੜਾ ਰੂਪ ਜੰਡ ਸਾਹਿਬ ਦਾ ਉਦਾਂ ਹੀ ਖੜਿਆ ਹੈਗਾ। ਆ ਤੁਸੀਂ ਦੇਖ ਸਕਦੇ ਹੋਗੇ, ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆਂਗੇ, ਤੇ ਆਜੋ। ਦੇਖੋ ਜੀ, ਬਿਲਕੁਲ ਉਸੇ ਤਰ੍ਹਾਂ ਜਿਹੜਾ ਹਰਿਆ ਭਰਿਆ ਇਹ ਜੰਡ ਖੜਿਆ ਹੈਗਾ। ਆ ਦੇਖ ਸਕਦੇ ਹੋ, ਬਿਲਕੁਲ ਉਸੇ ਤਰ੍ਹਾਂ ਬਿਲਕੁਲ ਹਰਾ ਭਰਾ ਜਿਹੜਾ ਜੰਡ ਖੜਾ ਜੀ ਇਹ। ਤੇ ਇੱਧਰ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ ਹੈਗਾ, ਤੁਹਾਨੂੰ ਇਤਿਹਾਸ ਵੀ ਜ਼ਰੂਰ ਦੇਖਦੇ ਆਂਗੇ, ਤੁਹਾਨੂੰ ਦਿਖਾਉਂਦੇ ਆਂਗੇ। ਤੇ ਬਾਕੀ ਇਹਦੀ ਵੀਡੀਓ ਤੁਸੀਂ ਰੋਕ ਕੇ ਜ਼ਰੂਰ ਪੜ੍ਹ ਸਕਦੇ ਹੋਗੇ। ਇਤਿਹਾਸ ਆ ਸਾਹਮਣੇ ਹੈ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰਦੁਆਰਾ ਸ੍ਰੀ ਜੰਡ ਸਾਹਿਬ, ਪਾਤਸ਼ਾਹੀ ਨੌਵੀਂ। ਸਾਹਮਣੇ ਦਰਬਾਰ ਸਾਹਿਬ ਨੂੰ ਜਿੰਦਾ ਲੱਗਿਆ ਹੋਇਆ ਜੀ, ਨਹੀਂ ਤਾਂ ਤੁਹਾਨੂੰ ਜ਼ਰੂਰ ਦਿਖਾਉਂਦੇ। ਬਹੁਤ ਵਧੀਆ ਗੁਰੂ ਘਰ ਆ ਜੀ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਹੁਤ ਵਧੀਆ ਇਮਾਰਤ ਆ ਜੀ। ਤੇ ਆਜੋ ਬਾਕੀ ਚੱਲਦੇ ਆਂਗੇ, ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ, ਤੇ ਕਿਉਂਕਿ ਅੰਦਰ ਜਿੰਦਾ ਲੱਗ ਰਿਹਾ, ਨਹੀਂ ਤੁਹਾਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਵਾਉਂਦੇ। ਇੱਧਰ ਹਾਲ ਬਣਿਆ ਜੀ, ਲੰਗਰ ਹਾਲ ਵਧੀਆ ਬਣਿਆ ਹੋਇਆ, ਦੀਵਾਨ ਹਾਲ ਵੀ ਹੈਗਾ, ਬਹੁਤ ਵਧੀਆ ਬਣਿਆ ਹੋਇਆ। ਉਹ ਸਾਹਮਣੇ ਜੰਡ ਦਾ ਦਰਖਤ ਹੈ ਜੀ। ਤੇ ਬਾਕੀ ਹੁਣ ਆਪਾਂ ਚੱਲਦੇ ਆਂਗੇ, ਦੇਖਦੇ ਆਂ, ਕਰਦੇ ਆਂ ਵੀਡੀਓ ਬੰਦ।